ਅੱਜ ਸਿਵਲ ਰਾਈਟ ਪ੍ਰੋਟੈਕਸ਼ਨ ਐਸੋਸੀਏਸ਼ਨ ਦੀ ਜੋ ਮੀਟਿੰਗ ਹੋਈ ਹੈ, ਉਹ ਸਰਦਾਰ ਰਣਜੀਤ ਸਿੰਘ ਸੰਧੂ ਸਟੇਟ ਡਾਇਰੈਕਟਰ ਸਾਹਿਬ ਔਰ ਮਿਨੋਰਟੀ ਡਾਇਰੈਕਟਰ ਸਰਦਾਰ ਵਿਰਸਾ ਸਿੰਘ ਹੰਸ, ਅੱਜ ਸਾਰੀ ਟੀਮ ਨੇ ਬਾਬਾ ਬਕਾਲਾ ਸਾਹਿਬ ਵਿਖੇ ਜੋ ਮੀਟਿੰਗ ਕੀਤੀ ਗਈ ਹੈ, ਇਹਦੇ ਵਿੱਚ ਸਰਦਾਰ ਗੁਰਮੀਤ ਸਿੰਘ ਸੰਧੂ ਜੀ ਨੂੰ ਜਿਹੜਾ ਵਾ ਯੂਥ ਦਾ ਇੰਚਾਰਜ ਲਾਇਆ ਗਿਆ ਵਾ ਸਟੇਟ ਦਾ, ਔਰ ਕੁਝ ਸਪੈਸ਼ਲ ਅਫਸਰਾਂ ਦੀਆਂ ਵੀ ਜਿਹੜੀਆਂ ਵਾ ਜੋ ਇੱਥੇ ਨਿਯੁਕਤੀਆਂ ਜਿਹੜੀਆਂ ਉਹ ਕੀਤੀਆਂ ਗਈਆਂ।
ਜੀ, ਮੀਟਿੰਗ ਦੇ ਵਿੱਚ ਵੱਖ-ਵੱਖ ਯੂਥ ਦੇ ਅੱਜ ਨੌਜਵਾਨ ਸੀਗੇ, ਕੀ ਮੈਸੇਜ ਦਿੱਤਾ ਜੀ ਉਹਨਾਂ ਨੂੰ?
ਦੇਖੋ ਜੀ, ਜਿਸ ਤਰ੍ਹਾਂ ਸਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਜਿਹੜਾ ਸਾਡੀ ਪੰਜਾਬ ਸਟੇਟ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਉਹ ਨਸ਼ੇ ਦੀ ਦਲਦਲ ਦੇ ਵਿੱਚ, ਕ੍ਰਾਈਮ ਦੇ ਵਿੱਚ ਜਿਹੜੀ ਹੈ ਦਿਨ ਬ ਦਿਨ ਜਿਹੜੀ ਆ ਉਹ ਧੱਸਦੀ ਜਾ ਰਹੀ ਹੈ। ਔਰ ਅੱਜ ਜੋ ਸਿਵਲ ਰਾਈਟ ਪ੍ਰੋਟੈਕਸ਼ਨ ਵੱਲੋਂ ਯੂਥ ਨੂੰ ਇਹ ਸੁਨੇਹਾ ਦਿੱਤਾ ਗਿਆ ਵਾ ਕਿ ਨਸ਼ੇ ਤਿਆਗ ਕੇ ਔਰ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾਵੇ ਔਰ ਪੰਜਾਬ ਨੂੰ ਬਚਾਇਆ ਜਾਵੇ, ਜੋ ਕਿ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ ਉਹ ਪੜ੍ਹ ਲਿਖ ਕੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਵੇ।